ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਸੂਲਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਦੋਸਤੋ ਵੀਰ ਜਗਰਾਜ ਸਿੰਘ ਦੇ ਕੋਲ, ਡਾਕਟਰ ਵੀਰ ਜਗਰਾਜ ਸਿੰਘ ਨੇ। ਤੇ ਪਸ਼ੂ ਜਿਹੜੇ ਦੋਸਤੋ ਚੰਗੀ ਬਰੀਡ ਦੇ ਉੱਪਰ ਹੀ ਕੰਮ ਕਰਦੇ ਆ, ਸ਼ੁਰੂ ਤੋਂ ਮੋਹਰਾਂ ਦੇ ਉੱਪਰ ਜਿਹੜਾ ਵਰਕ ਕੀਤਾ ਹੈ, ਠੀਕ ਹੈ ਜੀ। ਇੱਕ ਪਹਿਲਾਂ ਵੀਡੀਓ ਆਪਾਂ ਇਸ ਘਰੋਂ ਪਾਈ ਸੀਗੀ, ਸਿਕੰਦਰ ਬੁੱਲ ਦੀ ਇੱਕ ਆਪਾਂ ਤੁਹਾਨੂੰ ਧੀ ਦਿਖਾਈ ਸੀਗੀ ਤੇ ਚੰਗੇ ਕੱਦ ਬੁੱਤ ਦੀ ਮਾਲਕਣ ਸੀ, ਚੰਗੇ ਮਿਲਕ ਲੈਣ ਵਾਲੀ ਸੀਗੀ। ਸੋ ਉਹ ਜਿਹੜੀ ਦੋਸਤੋ ਵੀਰ ਹੁਣਾਂ ਨੇ ਇਸ ਘਰੋਂ ਸੇਲ ਕੀਤੀ ਸੀ। ਇਸ ਵਾਰ ਸੈਕਿੰਡ ਵੀਡੀਓ ਹੈਗੀ ਆਪਣੀ ਇਸ ਘਰੋਂ। ਤੇ ਅੱਜ ਪਸ਼ੂ ਜਿਹੜੇ ਆ ਤੁਹਾਨੂੰ ਦੋ ਦਿਖਾ ਦਾਂਗੇ। ਇੱਕ ਮੱਝ ਹੋਵੇਗੀ ਦੋਸਤੋ, ਸੂਇਆਂ ਦੇ ਵਿੱਚ ਜੇਕਰ ਆਪਾਂ ਦੇਖੀਏ ਤਾਂ ਚੌਥੇ ਸੂਏ ਮੰਨ ਸਕਦੇ ਹੋ ਤੁਸੀਂ, ਤੇ ਚੰਗੇ ਖੁੱਲ੍ਹੇ ਦੁੱਧ ਵਾਲੀ ਆ, ਦੁੱਧ ਇਸ ਟਾਈਮ ਬਹੁਤ ਵਧੀਆ ਹੈਗਾ, ਚੰਗੇ ਮਿਲਕ ਤੇ ਚੱਲ ਰਹੀ ਆ। ਤੇ ਇੱਕ ਬਿਲਕੁਲ ਤਾਜ਼ੀ ਸੂਈ ਇਹ ਝੋਟੀ ਹੋਵੇਗੀ, ਪਹਿਲਾ ਸੂਆ ਸੂਈ ਝੋਟੀ ਆ, ਚੰਗੀ ਪਿੱਛੇ ਰਿਕਾਰਡ ਵਾਲੇ ਮਾਲੀ ਦੀ ਜਿਹੜੀ ਦੋਸਤੋ ਇੱਕ ਫੀਮੇਲ ਕਾਫ ਹੈਗੀ ਆ, ਡਾਇਮੰਡ ਬੁੱਲ ਦੀ ਬੱਚੀ ਆ ਮਗਰ, ਜਿਹੜੀ ਫੀਮੇਲ ਕਾਫ ਆ ਮਗਰ ਕੱਟੀ ਆ। ਅੱਜ 8 ਜੂਨ ਨੂੰ ਆਪਾਂ ਦੋਸਤੋ ਵੀਡੀਓ ਬਣਾ ਰਹੇ ਆ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਮਾਰਨਿੰਗ ਦੇ ਦੋਸਤੋ ਵੀ 9:30 ਵਜੇ, 9 ਵਜੇ ਦਾ ਸਮਾਂ ਹੈਗਾ, ਠੀਕ ਹੈ ਜੀ। ਤੇ ਗੱਲਬਾਤ ਆਪਾਂ ਵੀਰ ਜਗਰਾਜ ਦੇ ਨਾਲ ਕਰਦੇ ਹਾਂ। ਸੋ ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਪਸ਼ੂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ, ਦੋਵੇਂ ਪਸ਼ੂ ਦੁੱਧ ਤੇ ਚੱਲਦੇ ਪਏ ਆ, ਦੋਵੇਂ ਪਸ਼ੂ ਬਿਲਕੁਲ ਮਿਲਕਿੰਗ ਤੇ ਆ। ਸੋ ਚੁਵਾਈ ਤੁਸੀਂ ਕਰ ਸਕਦੇ ਹੋ। ਇੱਕ ਝੋਟੀ ਬਿਲਕੁਲ ਤਾਜ਼ੀ ਸੂਈ ਹੈ ਜਿਹੜੀ, ਉਹ ਬੌਲੇ ਦੇ ਉੱਪਰ ਹੈ, ਠੀਕ ਹੈ ਜੀ। ਬੌਲੇ ਦੇ ਵਿੱਚ ਤੁਸੀਂ ਚੁਵਾਈ ਕਰ ਸਕਦੇ ਹੋ। ਬਾਕੀ ਦੁੱਧ ਜਿੰਨਾ ਵੀਰ ਦੁਆਰਾ ਦੱਸਿਆ ਜਾਊਗਾ ਓਨਾ ਮੰਨ ਕੇ ਤੁਸੀਂ ਜਿਹੜਾ ਸੌਦਾ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਵੀਰ ਜਗਰਾਜ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰ ਜੀ?
ਵਧੀਆ ਵਧੀਆ ਜੀ, ਠੀਕ ਠਾਕ ਜੀ।
ਅੱਛਾ ਜਗਰਾਜ ਬਾਈ ਜੀ, ਪਸ਼ੂ ਉਦੋਂ ਆਪਾਂ ਇੱਕ ਸਿਕੰਦਰ ਬੁੱਲ ਦੀ ਧੀ ਸੇਲ ਕੀਤੀ ਸੀ।
ਹਾਂਜੀ ਹਾਂਜੀ, ਉਹ ਸੇਲ ਕੀਤੀ ਸੀ ਜੀ, ਉਹ ਆਪਾਂ ਵੀਡੀਓ ਪਾਈ ਸੀ ਪਹਿਲਾਂ ਆਪਾਂ।
ਤੇ ਮੈਨੂੰ ਲੱਗਦਾ ਵੀ ਉਹ ਜਿੰਨੇ ਕੁ ਪੈਸੇ ਮੰਗੇ ਸੀ ਉਹ ਭੈਣ ਭਰਾ ਕਿਸੇ ਨੇ ਬੜੇ ਸ਼ੌਂਕੀ ਨੇ ਉਦੋਂ ਹੀ ਖਰੀਦ ਲਈ ਓਨੇ 'ਚ ਹੀ।
ਉਹਨੇ ਜੀ ਪੂਰੇ ਰੇਟ 'ਚ ਹੀ ਹੋ ਗਈ।
ਕੋਈ ਥੋੜ੍ਹੇ ਬਾਅਦ ਇੱਧਰ ਉੱਧਰ ਕੋਈ ਮਾਣ ਤਾਣ ਜਿਹੜੀ ਗੱਲ ਕੀਤੀ ਸੀ ਵੀ ਬਾਅਦ ਵਿੱਚ ਕੋਈ ਉਹਦਾ ਰਿਕਾਰਡ ਮਿਲਦਾ ਰਿਹਾ, ਵਧੀਆ ਚੰਗੇ ਮਿਲਕ ਤੇ ਚੱਲ ਰਹੀ ਹੈ।
ਹਾਂਜੀ ਹਾਂਜੀ ਹਾਂਜੀ। ਚੰਗੇ ਤੇ ਚੰਗੇ ਤੇ ਹਾਂਜੀ, ਬਹੁਤ ਚੰਗੇ ਦੁੱਧ ਤੇ ਚੱਲੀ ਆ ਜੀ। ਫੋਨ ਉਹਨਾਂ ਦੇ ਆਉਂਦੇ ਅੱਜ ਵੀ, ਤੇ ਉਹਨਾਂ ਨੇ ਮੱਝ ਲੈਣੀ, ਉਹ ਫੇਰ ਫੋਨ ਕਰਦੇ ਸੀ ਵੀ ਆਪਾਂ ਨੂੰ ਝੋਟੀ ਇੱਕ ਦਿਓ ਜੀ।
ਅੱਛਾ ਜੀ, ਨਾ ਠੀਕ ਹੈ ਜੀ।
ਤੇ ਹਾਂਜੀ ਹਾਂਜੀ ਤੇ
ਚਲੋ ਕੋਈ ਗੱਲ ਨਹੀਂ, ਜੇਕਰ ਇਹਨਾਂ ਦੇ ਵਿੱਚੋਂ ਪਸੰਦ ਆਉਂਦੀ ਹੈ ਤੇ ਉਹਨਾਂ ਨੇ ਫੇਰ ਮੈਨੂੰ ਲੱਗਦਾ ਵੀ ਮੋਰਚਾ ਮਾਰ ਲੈਣਗੇ।
ਹਾਂਜੀ ਹਾਂਜੀ ਹਾਂਜੀ।
ਤੇ ਫਿਲਹਾਲ ਝੋਟੀ ਕਿੰਨਾ ਦੁੱਧ ਕਰ ਗਈ ਸੀ ਉਹ ਜੀ?
ਉਹ ਝੋਟੀ 14 ਤੋਂ ਪਲੱਸ ਹੀ ਚੱਲੀ ਆ ਜੀ।
14 ਤੋਂ ਪਲੱਸ।
ਹਾਂ, 14 ਲੀਟਰ ਕਰ ਗਈ ਸੀ ਜਦੋਂ ਮੈਨੂੰ ਫੋਨ ਆਇਆ ਸੀ, ਉਦੋਂ ਕਹਿੰਦੇ ਸੀ 14 ਕਰ ਗਈ ਸੀ, ਅਜੇ ਮੰਨ ਲਓ ਵੀ 12-13 ਦਿਨਾਂ ਦੀ ਸੂਈ ਸੀ।
ਹਾਂਜੀ,
13-14 ਦਿਨਾਂ ਦੀ, ਇੰਨੇ ਕੁ 14 ਲੀਟਰ ਦੁੱਧ ਕਰ ਗਈ ਸੀ, ਤੇ ਬਾਅਦ 'ਚ ਚਲੋ ਰਿਪੋਰਟ ਨਹੀਂ ਮਿਲੀ ਆਪਾਂ ਨੂੰ।
ਆਪ ਬਿਲਕੁਲ ਬਿਲਕੁਲ, ਆਪਾਂ ਇੱਥੋਂ ਗੱਭਣ ਹੀ ਪਾਈ ਸੀ, ਹੈ ਨਾ?
ਹਾਂਜੀ ਹਾਂਜੀ, ਗੱਭਣ ਗਈ ਸੀ ਇੱਥੋਂ।
ਹੂੰ।
ਹਾਂਜੀ।
ਤੇ ਅੱਜ ਵੀ ਫਿਲਹਾਲ ਇੱਕ ਆਪਣੇ ਕੋਲ ਜਿਹੜੀ ਇਹ ਮੱਝ ਆ ਵੀਰ ਜੀ, ਇਹ ਘਰੇਲੂ ਹੀ ਆ?
ਹਾਂ, ਘਰੇਲੂ, ਪਹਿਲੇ ਸੂਏ ਆਪਾਂ ਲਿਆਂਦੀ ਸੀ ਜੀ ਹਰਿਆਣੇ ਤੋਂ ਹੀ।
ਹਰਿਆਣੇ ਤੋਂ ਆਈ ਸੀ।
ਹਾਂਜੀ ਹਾਂਜੀ, ਹਰਿਆਣੇ ਤੋਂ ਆਈ ਸੀ। ਬਰੀਡ ਦਾ ਕਰਕੇ, ਬਰੀਡ ਤੇ ਕੰਮ ਕਰਨ ਕਰਕੇ ਆਪਾਂ ਮੰਨ ਲਓ ਹਰਿਆਣੇ ਤੋਂ ਮੱਝ ਲਿਆਂਦੀ ਸੀ।
ਹਾਂਜੀ।
ਪਹਿਲੇ ਸੂਏ ਲਿਆਂਦੀ ਸੀ ਤੇ ਆਪਾਂ ਤਿੰਨ ਸੂਏ ਇਹਦੇ ਪੀਤੇ, ਐਰਕੀ ਚੌਥੇ ਸੂਏ ਆ ਜੀ ਇਹ।
ਹੂੰ, ਚੌਥੇ ਸੂਏ ਆ।
ਮੰਨ ਲਓ ਝੂਠ ਨਹੀਂ ਕਿਸੇ ਗੱਲ ਦਾ, ਆਪਾਂ ਤੀਜੇ ਕਹਿ ਦਈਏ, ਚੌਥੇ ਸੂਏ, ਜੋ ਸੱਚ ਸੱਚਾਈ ਦੱਸਾਂਗੇ।
ਸਹੀ ਆ, ਸਹੀ ਆ।
ਹਾਂਜੀ ਹਾਂਜੀ।
ਵੈਸੇ ਵਪਾਰ ਦੀ ਭਾਸ਼ਾ 'ਚ ਇਹਨੂੰ ਤੀਜੇ ਸੂਏ ਕਹਿ ਦੇਣਾ ਸੀਗਾ, ਹੈਂ, ਭਾਵੇਂ ਦੂਜੇ ਵੀ ਕਹਿ ਦੇਣਾ ਸੀ ਤੇ ਝੋਟੀ ਕਹਿ ਦੇਣਾ ਸੀਗਾ।
ਵਪਾਰ ਦੇ ਭਾਸ਼ਾ 'ਚ ਤੀਜਾ ਹੀ ਕਹਿਣਾ ਸੀ, ਝੋਟੀ ਕਹਿਣਾ। ਹਾਂਜੀ ਹਾਂਜੀ, ਪਰ ਆਪਾਂ ਜੇ ਮੱਝ ਆ ਤਾਂ ਮੱਝ ਹੀ ਦੱਸਾਂਗੇ।
ਤੇ ਫਿਲਹਾਲ ਦੋਸਤੋ ਬਸ ਮੱਝ ਆ ਤੇ ਚੌਥੇ ਸੂਏ ਆ, ਤੇ ਕਾਰਨਾਮੇ ਤੁਹਾਨੂੰ ਵਿਖਾਊਂਗਾ ਮੈਂ, ਪੂਰੇ ਵੱਡੇ ਕਾਰਨਾਮੇ ਆ। ਥਣ ਭਾਂਡੇ ਦੀ ਵੀ ਜਿਹੜੀ ਆ ਸਾਫ ਸਫਾਈ ਆ, ਅਡਰ ਕੁਆਲਿਟੀ ਆ, ਕਾਫੀ ਵੱਡਾ ਅਡਰ ਲੱਗਾ, ਐਕਸਟਰਾ ਆਰਡੀਨਰੀ ਆ ਤੇ ਫੁੱਲ ਵੱਡੀ ਹਾਈਟ ਆ, ਕੱਦ ਬਹੁਤ ਬਹੁਤ ਉੱਚਾ ਹੈਗਾ। ਤੇ ਪੁੱਠਾ ਪੱਠਾ ਤੁਸੀਂ ਵੇਖੋ, ਚੜਾਈ ਥੱਬਿਆਂ ਦੇ ਥੱਬੇ ਆ ਵੇਖੋ ਜੀ। ਠੀਕ ਹੈ ਜੀ। ਤੇ ਇਹਨੂੰ ਵੀਰ ਜੀ ਸੂਈ ਨੂੰ ਵੈਸੇ ਟਾਈਮ ਕਿੰਨਾ ਹੋ ਗਿਆ ਜੀ?
ਇਹਨੂੰ ਸੂਈ ਨੂੰ 2 ਮਹੀਨੇ ਤੋਂ 5 ਕੁ ਦਿਨ ਅੰਦਰ ਹੀ ਆ ਜੀ ਅਜੇ।
2 ਮਹੀਨੇ ਤੋਂ 5 ਕੁ ਦਿਨ।
ਹਾਂਜੀ ਹਾਂਜੀ, ਮੰਨ ਲਓ ਆਪਾਂ ਐਵੇਂ ਕਹੀ ਜਾਈਏ ਮਹੀਨੇ ਦੀ ਸੂਈ ਆ ਜਾਂ 25 ਦਿਨਾਂ ਦੀ ਸੂਈ, ਉਹ ਗੱਲ ਨਹੀਂ, 2 ਮਹੀਨੇ ਨੂੰ ਹੋ ਚੱਲੇ ਆ ਜੀ ਸੂਈ ਨੂੰ, ਤੇ ਮੰਨ ਲਓ ਕੱਟੀ ਆ ਮਗਰ ਅਰਜਨ ਦੀ।
ਬਿਲਕੁਲ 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 ਜੀ ਬਿਲਕੁਲ।
ਹਾਂਜੀ ਹਾਂਜੀ, 2 ਮਹੀਨਿਆਂ ਦੀ। ਤੇ ਬਾਕੀ ਇਹਦੀਆਂ ਝੋਟੀਆਂ ਜਿਹੜੀਆਂ ਆਪਾਂ 3 ਸੂਏ ਇਹਦੇ ਪੀਤੇ ਆ, ਪਹਿਲੋਂ ਵੀ 3 ਕੱਟੀਆਂ ਹੀ ਆ ਤੇ ਐਰਕੀ ਵੀ ਚੌਥੀ ਕੱਟੀ ਆ, ਕਰਮਾਂ ਵਾਲੀ ਨੇ ਕੱਟੀਆਂ ਹੀ ਦਿੱਤੀਆਂ, ਕੱਟਾ ਕੋਈ ਦਿੱਤਾ ਹੀ ਨਹੀਂਗਾ। ਹਾਂਜੀ ਹਾਂਜੀ, ਤੇ
ਸੋ ਦੋਸਤੋ, ਇੱਕ ਜ਼ਰੂਰ ਮੈਂ ਪਹਿਲਾਂ ਵੀ ਨੋਟ ਕਰਾਈ ਸੀ ਵੀ ਡਾਕਟਰ, ਵੈਟਰਨਰੀ ਡਾਕਟਰ ਨੇ ਵੀਰ ਜਗਰਾਜ ਸਿੰਘ ਨਾਲ ਦੀ ਨਾਲ ਆਪਦੇ ਫਾਰਮ ਤੇ ਤੇ ਹੋਰ ਨੇੜੇ ਬੰਨੇ ਜਿਹੜੀ ਆ ਦੋਸਤੋ ਸੁਵਿਧਾ ਜਿਹੜੀ ਉਹ ਦਿੰਦੇ ਰਹਿੰਦੇ ਆ। ਚੰਗੀ AI ਆ, ਪਸ਼ੂ ਨੂੰ ਵੇਖ ਕੇ AI ਕਰਦੇ ਰਹਿੰਦੇ ਆ। ਸੋ ਤੁਸੀਂ ਵੀ ਜਿਹੜੇ ਚਾਹਵਾਨ ਵੀਰ ਆ ਨੇੜੇ ਲੱਗਦੇ ਪਿੰਡਾਂ ਦੇ, ਤੂਤ ਭੰਗਾਲਾ ਹੋ ਗਿਆ, ਗਜਲ ਹੋ ਗਿਆ, ਮਾਛੀ ਕੇ ਹੋ ਗਿਆ, ਰਤੋਂ ਕੇ ਹੋ ਗਿਆ, ਇੱਧਰਲੀ ਸਾਈਡ ਵੀ ਤੇ ਲਾਗੇ ਬੰਨੇ ਇੱਧਰਲੀ ਆਪਣਾ ਕੋਟ ਬੁੱਢੇ ਵਾਲੀ ਪਾਸੇ ਵੀ ਤੁਸੀਂ ਜਿਹੜਾ ਸੰਪਰਕ ਉਹ ਵੀ ਕਰ ਸਕਦੇ ਹੋ। ਚੰਗੇ ਸੀਮਨ ਦਾ ਯੂਜ਼ ਕਰਦੇ ਆ। ਤੇ ਕੱਟੀ ਜਿਹੜੀ ਪਿੱਛੇ ਅਰਜਨ ਦੀ ਹੈ ਜੀ, ਅਰਜਨ ਕੁੰਗੜ ਦੀ ਪਿੱਛੇ ਕੱਟੀ ਆ ਦੋਸਤੋ।
ਅਰਜਨ ਕੁੰਗੜ ਦੀ ਹਰਿਆਣੇ ਤੋਂ,
ਕੱਟੀ ਵੀ ਇੱਕ ਵਾਰੀ ਬਿਲਕੁਲ ਤਸੱਲੀ ਨਾਲ ਦੇਖ ਲਓ, ਐਨ ਜੈਟ ਬਲੈਕ ਜੀ। ਠੀਕ ਆ, ਜੈਟ ਬਲੈਕ ਆ ਪੂਰੀ, ਅਰਜਨ ਕੁੰਗੜ ਦੀ ਕੱਟੀ ਆ।
ਪੂਰੀ ਜੈਡ ਬਲੈਕ ਜੀ, ਪੂਛ ਤੇ ਵੀ ਕੋਈ ਵਾਲ ਨਹੀਂ ਹੈਗਾ ਚਿੱਟਾ,
ਬਹੁਤੇ ਵੀਰਾਂ ਦਾ ਸ਼ੌਂਕ ਆ ਦੋਸਤੋ, ਜੇਕਰ ਮੱਝ ਤੁਹਾਨੂੰ ਚੰਗੀ ਮਿਲ ਰਹੀ ਆ ਤੇ ਨਾਲ ਕੱਟੀ ਵੀ ਪੂਰੀ ਅਸਲੇ ਦੀ ਆ। ਆਹ ਦੇਖੋ।
ਬਿਲਕੁਲ ਜੈਡ ਬਲੈਕ ਆ ਜੀ, ਪਿਓਰ ਮੋਹਰਾਂ ਦੇ ਵਿੱਚ ਹੈ। ਮੰਨ ਲਓ ਪੂਰਾ ਬਰੀਡ ਤੇ ਆਪਾਂ ਮੰਨ ਲਓ ਸੀਮਨ ਜਿਹੜਾ ਹਰਿਆਣੇ ਤੋਂ ਹੀ ਲੈ ਕੇ ਆਈਦਾ ਖੁਦ ਆਪ ਜਾ ਕੇ, ਤੇ ਮੰਨ ਲਓ ਸਿੱਧਾ ਲਈਦਾ ਆਪਾਂ, ਕੋਈ ਡਿਸਟ੍ਰੀਬਿਊਟਰ ਤੋਂ ਇਸ ਤਰ੍ਹਾਂ ਸੀਮਨ ਨਹੀਂ ਲਈਦਾ ਵੀ ਜੇ ਡੁਪਲੀਕੇਟ ਆਪਾਂ ਨੂੰ ਵੀ ਉਹਦੇ 'ਚ।
ਮਤਲਬ ਕਿ ਉਹ ਇਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਵੀ ਇਹ ਤੋਂ ਡਿਸਟ੍ਰੀਬਿਊਟਰ ਤੋਂ ਫੜ ਲਿਆ, ਸਿਲੰਡਰ 'ਚ ਪਾਏ ਸੀਮਨ ਤੇ ਵਰਤ ਲਏ।
ਹਾਂ ਹਾਂ ਹਾਂ, ਮੰਨ ਲਓ ਇੱਦਾਂ ਦਾ ਕੰਮ ਬਸ ਬਸ ਉਹਦੇ 'ਚ ਇਹ ਨਹੀਂ ਵੀ ਕੋਈ ਮਿਕਸਿੰਗ ਆ ਗਈ ਆਪਾਂ ਨੂੰ, ਮੰਨ ਲਓ ਵੀ ਡੁਪਲੀਕੇਟ ਸੀਮਨ ਜਿਹੜਾ ਆਪਾਂ ਸਿੱਧਾ ਲਵਾਂਗੇ ਉਹਦਾ ਆਪਾਂ ਨੂੰ ਮੰਨ ਲਓ ਵੀ ਪੂਰਾ ਟਰਸਟ ਹੋਊਗਾ ਵੀ ਇਹ ਰੀਜਨਲ ਸੀਮਨ ਆ।
ਜੀ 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 ਬਿਲਕੁਲ
ਹਾਂਜੀ ਹਾਂਜੀ, ਤੇ ਮੰਨ ਲਓ ਵੀ ਇਹ ਅਰਜਨ ਕੁੰਗੜ ਦੀ ਹੈ ਜੀ ਕੱਟੀ।
ਬਿਲਕੁਲ ਬਿਲਕੁਲ। ਅਰਜਨ ਕੁੰਗੜ ਦੀ ਬੱਚੀ ਆ ਦੋਸਤੋ। ਤੇ ਮੈਂ ਇੱਕ ਵਾਰ ਤੁਹਾਨੂੰ ਪ੍ਰੋਪਰ ਇੱਧਰ ਮੈਂ ਲੈ ਜਾਣਾ ਮੱਝ ਵੱਲ। ਪੂਰਾ ਹਵਾਨੇ ਦਾ ਸਟਰਕਚਰ ਤੁਸੀਂ ਵੇਖੋਗੇ ਤੇ ਬਾਕਮਾਲ ਆ। ਠੀਕ ਹੈ ਜੀ, ਖੂਬਸੂਰਤ ਅਡਰ ਕੁਆਲਿਟੀ ਆ। ਤੇ ਦੁੱਧ ਇਹਦੇ ਕੋਲ ਵੀਰ ਜੀ ਜਿਹੜਾ ਮੌਕੇ ਦਾ ਹੁਣ ਹਾਜ਼ਰ ਕਿੰਨਾ ਜਿਹੜਾ ਚਵਾਵਾਂਗੇ ਕਿਸੇ ਨੂੰ?
ਇਸ ਟਾਈਮ ਜੀ 13 ਤੋਂ ਪਲੱਸ ਹੀ ਆ, 14 ਦੇ ਮੰਨ ਲਓ 13 ਤੁਸੀਂ ਪੱਕਾ ਮੰਨ ਕੇ ਚੱਲੋ।
ਠੀਕ ਹੈ ਜੀ,
ਹਾਂਜੀ ਹਾਂਜੀ, 14 ਦੇ ਅੰਦਰ ਬਾਹਰ ਚੱਲਦੀ ਆ ਜੀ। ਬਾਕੀ 16 ਲੀਟਰ ਇਹਨੇ ਤਾਜੀ ਨੇ ਦੁੱਧ ਦਿੱਤਾ ਐਰਕੀ ਵੀ।
ਠੀਕ ਹੈ ਜੀ।
ਹਾਂ ਹਾਂ, ਪਹਿਲਾਂ ਦਾ ਵੀ ਚਲੋ ਮੰਨ ਲਓ ਉਦੋਂ ਵੀ ਇਹਦਾ ਪਹਿਲੇ ਸੂਇਆਂ 'ਚ ਵੀ ਇੱਥੇ 16 ਤੋਂ ਪਲੱਸ ਹੀ ਚੱਲਦੀ ਰਹੀ ਆ, ਤੇ ਐਰਕੀ ਗਰਮੀ 'ਚ ਸੂਈ ਕਰਕੇ 16 ਤੇ ਰਹੀ ਆ, ਤੇ ਹੁਣ ਇਸ ਟਾਈਮ ਕੰਮਾਂ ਕਾਰਾਂ ਦਾ ਕਰਕੇ ਥੋੜ੍ਹੀ ਕੇਅਰ ਘੱਟ ਹੋਈ ਆ, ਹੁਣ 14 ਲੀਟਰ ਤੇ ਇਸ ਟਾਈਮ ਚੱਲ ਰਹੀ।
ਜੀ। ਹੁਣ 14 ਤੇ ਆ।
ਹਾਂ, 14 ਲੀਟਰ ਤੇ ਚੱਲ ਰਹੀ।
ਬਾਕੀ ਜੰਮੀ ਪਲੀ ਪੂਰੀ ਆ ਦੋਸਤੋ, ਵੀ ਚੌਥਾ ਸੂਆ ਸੂਈ ਆ, ਵੀ 2 ਮਹੀਨੇ ਦੇ ਵਿੱਚੋਂ ਕੋਈ 5 ਕੁ ਦਿਨ, 5 ਕੁ ਦਿਨ ਹਜੇ ਘੱਟ ਆ 2 ਕੁ ਮਹੀਨੇ ਕੰਪਲੀਟ ਹੋਣ 'ਚ। ਤੇ ਅਡਰ ਕੁਆਲਿਟੀ ਕਾਫੀ ਖੂਬਸੂਰਤ, ਖੋਲ੍ਹ ਕੇ ਤੋਰ ਕੇ ਦਿਖਾਉਣੇ ਆ ਤੁਹਾਨੂੰ। ਬਾਕੀ ਮੌਕੇ ਦਾ ਜਿਹੜਾ ਹਾਜ਼ਰ ਕਿਸੇ ਫਾਰਮਰ ਵੀਰ ਨੇ, ਕਿਸੇ ਵੀ ਘਰੇਲੂ ਵੀਰ ਨੇ ਜਾਂ ਕਿਸੇ ਵੀ ਸ਼ੌਂਕੀ ਅੱਗੇ ਵਪਾਰੀ ਵੀਰ ਨੇ ਤੁਸੀਂ ਜਿਹੜਾ ਚੋ ਲੈਣਾ, ਉਹ 14 ਕਿੱਲੋ ਦੁੱਧ ਆ।
ਹਵਾਨਾ ਹੂਨਾ ਕਾਫੀ ਖੁੱਲ੍ਹਾ, ਥਣ ਭਾਂਡੇ ਦੀ ਸਫਾਈ, ਬਾਕੀ ਥਣ ਥੁਣ ਬਿਲਕੁਲ ਜਿਹੜਾ ਦੋਸਤੋ ਮੁੱਠੀ ਜਿਹੜਾ ਆਪਾਂ ਕਹਿ ਦਈਏ ਵੀ ਚੰਗਾ ਥਣ ਲੱਗਾ।
ਬਾਕੀ ਇਹ ਜਿਹਨੇ ਬਰੀਡ ਤੇ ਕੰਮ ਕਰਨਾ ਜੀ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਆ ਹਰਿਆਣੇ ਤੋਂ। ਮੰਨ ਲਾ ਵੀ ਜਿਹੜੇ ਅੱਜ ਆਪਾਂ ਕਹਿੰਦੇ ਵੀ ਹਰਿਆਣੇ ਤੋਂ ਜਾ ਕੇ ਮੱਝ ਲੈ ਕੇ ਆਉਣੇ ਆ।
ਜੀ।
ਹਾਂ, ਇਹ ਮੰਨ ਲਓ ਵੀ ਆਪਾਂ ਖੁਦ ਲੈ ਕੇ ਆਂਦੀ ਬਰੀਡ ਤੇ ਕੰਮ ਕਰਨ ਵਾਸਤੇ।
ਜੀ ਜੀ
ਜਿਹੜੇ ਵੀਰ ਨੇ ਬਰੀਡ ਤੇ ਕੰਮ ਕਰਨਾ, ਫਿਰ ਜਿਹੜਾ ਵੀ ਟੀਕਾ ਭਰ ਦਾਂਗੇ ਪਹਿਲੇ ਸੀਮਨ ਤੇ ਹੀ ਖੜਦੀ ਹੈ।
ਲਓ ਜੀ, ਨਾਲ ਦੀ ਨਾਲ ਜਿਹੜੇ ਐਨੀਮਲ ਦੋਸਤੋ ਘਰੇਲੂ ਘਰ ਦੇ ਐਨੀਮਲ, ਉਹ ਵੀ ਤੁਸੀਂ ਵੇਖ ਸਕਦੇ ਹੋ। ਅਰਜਨ ਕੁੰਗੜ ਦੀ ਬੱਚੀ ਆ, ਵੱਡੀ ਵੀ ਉਹਦੀ ਧੀ ਹੈ ਨਾ ਜੀ ਅਰਜਨ ਇਹ ਵੀ ਅਰਜਨ ਦੀ ਧੀ ਸਾਹਮਣੇ ਵੇਖ ਰਹੇ ਹੋ।
ਅਰਜਨ ਦੀ, ਹਾਂਜੀ ਹਾਂਜੀ ਅਰਜਨ।
ਫਿਲਹਾਲ ਆਪਾਂ ਇੱਧਰ ਮੱਝ ਵਾਲੇ ਪਾਸੇ ਆ ਜਾਈਏ ਤੇ ਮਤਲਬ ਇਹ ਵੀ ਟੋਟਲ ਓਵਰਆਲ ਜਿੰਨਾ ਵਰਕ ਕੀਤਾ ਹੈਗਾ ਅੱਜ ਤੱਕ, ਉਹ ਇਨਸੀਮੀਨੇਸ਼ਨ ਕਰਕੇ, AI ਕਰਕੇ, ਉਹ ਫਿਲਹਾਲ ਆਪਦੇ ਘਰ ਤੋਂ ਹੀ ਜਿਹੜਾ ਦੋਸਤੋ ਡਾਕਟਰ ਦਾ ਪਤਾ ਲੱਗ ਜਾਂਦਾ ਵੀ ਚੰਗੇ ਸੀਮਨ ਦੀ ਵਰਤੋਂ ਕਰਕੇ ਚੰਗੀ ਬਰੀਡ ਜਿਹੜੀ ਆ ਹੁਣ ਤੱਕ ਪੈਦਾ ਕੀਤੀ ਆ। ਤੇ ਆਹ ਤੁਸੀਂ ਮੱਝ ਦੇਖ ਸਕਦੇ ਹੋ ਦੋਸਤੋ, ਪੂਰੀ ਅਡੀਨ ਡੋਲ ਵੱਡੇ ਸਰੀਰ ਦੀ ਆ, ਭਾਰਾ ਬੋਡੀ weight ਜੇਕਰ ਆਪਾਂ ਗੱਲ ਕਰੀਏ ਫੁੱਲ ਵੱਡੇ ਕੱਦ ਕਾਠ ਦੀ। ਆਹ ਦੇਖੋ ਜੀ, ਰੋਕਿਓ ਭਾਈ ਜਗਰਾਜ, 2 ਮਿੰਟ ਤੇ ਰੁਕ ਜੀ ਇੱਧਰ। ਆਹ ਦੇਖੋ ਜੀ, ਲਓ ਜੀ, ਤੋਰ ਲਈਏ ਵੀਰ ਜੀ, ਤੋਰ ਲਓ। ਜਗਰਾਜ ਵੀਰੇ, ਫਿਰ ਲੈਣ ਦੇਣ ਦਾ ਕੀ ਮੁੱਲ ਡਿਮਾਂਡ ਕੀ ਕਰਦੇ ਪਏ ਆ?
ਫਿਰ ਆਪਾਂ ਪਹਿਲਾਂ ਇੱਕ ਹੋਰ ਗੱਲ ਦੱਸ ਦਈਏ ਵੀ ਇਹ ਮੰਨ ਲਓ ਇਹਦੀ ਇਹ ਗਰੰਟੀ ਆ ਵੀ ਪਹਿਲੇ ਸੀਮਨ ਤੇ ਹੀ ਖੜ ਜਾਂਦੀ ਆ। ਜਿਹੜਾ ਮੰਨ ਲਓ ਵੀ ਵੀਰ ਕਈ ਵਾਰੀ ਹੁੰਦਾ ਵੀ ਆਪਾਂ ਮਹਿੰਗਾ ਸੀਮਨ ਨਹੀਂ ਲਵਾਉਂਦੇ ਵੀ ਪਤਾ ਨਹੀਂ ਖੜਨਾ ਜਾਂ ਨਹੀਂ ਖੜਨਾ, ਫੇਰ ਖਾ ਜੂਗੀ।
ਬਿਲਕੁਲ ਬਿਲਕੁਲ।
ਪਹਿਲੇ ਸੀਮਨ ਤੇ ਹੀ ਖੜ ਜਾਂਦੀ, ਜਿਹੜਾ ਵੀ ਸੀਮਨ ਲਾਵਾਂਗੇ ਮੰਨ ਲਓ ਚੰਗੇ ਤੋਂ ਚੰਗਾ ਆਪਾਂ ਲਾ ਲਈਏ। ਫਿਰ ਕਰਮਾਂ ਵਾਲੀ ਨੇ ਚੌਥਾ ਸੂਆ ਸੂਈ, ਚਾਰੇ ਕੱਟੀਆਂ ਹੀ ਦਿੱਤੀਆਂ, ਕੱਟਾ ਦਿੱਤਾ ਹੀ ਨਹੀਂ ਅਜੇ ਤੱਕ। ਹਾਂਜੀ, ਮੰਨ ਲਓ ਵੀ ਇਹ ਇਹਦੀਆਂ ਖਾਸੀਅਤ ਆ, ਜਿਹੜਾ ਵੀ ਪਸ਼ੂ ਦਾ ਵਾਧਾ ਹੁੰਦਾ ਜਿਹੜਾ ਪਸ਼ੂ ਸੀਮਨ ਤੇ ਰੁਕਦਾ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਸੋ ਓਵਰਆਲ ਜਿਹੜੀ ਦੋਸਤੋ ਵੀ ਚੰਗੀ ਆ, ਜਿਹੜੇ ਵੀਰ ਨੇ ਅੱਗੇ ਸ਼ੌਂਕੀਆ ਤੌਰ ਤੇ ਬਰੀਡ ਤੇ ਤੁਸੀਂ ਕੰਮ ਕਰਨ ਦਾ ਸੋਚ ਰਹੇ ਹੋ, ਇੱਕ ਮੱਝ ਵੱਡੀ ਤੁਸੀਂ ਲੈ ਜਾਓਗੇ ਵੀ ਕਹਿ ਲੈਂਦੇ ਹਾਂ ਵੀ ਜਿਵੇਂ ਆਪਾਂ ਮੁਰਗੀ ਆਂਡਾ ਦੇਣ ਵਾਲੀ ਮੁਰਗੀ ਆ ਦੋਸਤੋ, ਵੀ ਜਿਹੜੇ ਪਸ਼ੂ ਆ ਇੱਥੋਂ ਤੁਸੀਂ ਇੱਕ ਤਾਂ ਅਰਜਨ ਕੁੰਗੜ ਦੀ ਨਾਲ ਬੱਚੀ ਆ ਉਹ ਨਾਲ ਲੈ ਕੇ ਜਾਣੀ ਆ। ਬਾਕੀ ਅੱਗੇ ਨੈਕਸਟ ਟਾਈਮ ਜਿਹੜਾ ਵੀਰਾਂ ਦਾ ਵੀ ਤੁਸੀਂ ਫਿਊਚਰ ਟਾਈਮ ਕੋਈ ਵੀ ਸੀਮਨ ਮਹਿੰਗੇ ਤੋਂ ਮਹਿੰਗਾ ਰਖਾਓਗੇ, ਇਹਨੇ ਉਹੀ ਜਿਹੜਾ ਪ੍ਰਗਟ ਕਰ ਦੇਣਾ, ਉਹੀ ਪੈਦਾ ਕਰ ਦੇਣਾ ਜੀ, ਠੀਕ ਆ। ਬਾਕੀ ਇੱਕ ਵੱਡੀ ਗੱਲ ਵੀ ਹੈ ਵੀ 15 14 ਪਲੱਸ ਵਾਲੀ ਆ ਚੀਜ਼, ਤੇ ਜਿਹਦੇ ਤੋਂ ਮਤਲਬ ਕਿ ਅੱਗੇ ਕੱਟੀਆਂ ਆਉਣਗੀਆਂ ਉਹ ਵੀ ਚੰਗੀ ਹਾਈਐਸਟ ਮਿਲਕ ਯੀਲਡ ਵਾਲੀਆਂ ਹੋਣਗੀਆਂ, ਵੀ ਕਹਿਣ ਦਾ ਮਤਲਬ ਇਹ ਹੈਗਾ, ਠੀਕ ਹੈ ਜੀ। ਬਾਕੀ ਬੇਨ ਬੂਨ ਇੱਕ ਵਾਰੀ ਤੁਹਾਨੂੰ ਨੇੜਿਓਂ ਦਿਖਾ ਦਈਏ, ਆ ਵੇਖੋ ਜੀ, ਮੋਟੀ ਵੇਲ ਆ ਜੀ ਤੇ ਬਹਿਣੀ ਵਾਲੇ ਪਾਸਿਓਂ ਕੋਈ ਥਣ ਥੁਣ ਦੀ ਕੁਆਲਿਟੀ ਜਿਹੜੀ ਆ ਉਹ ਇਸ ਤਰ੍ਹਾਂ ਦੀ ਆ, ਠੀਕ ਹੈ ਜੀ। ਅਗਲੇ ਥਣ ਬਿਲਕੁਲ ਇੱਕ ਸਾਰ ਬਰਾਬਰ ਨੇ ਤੇ ਮਗਰਲੇ ਆਪਦੇ ਬਿਲਕੁਲ ਇੱਕ ਸਾਈਜ਼ ਵਿੱਚ ਬਰਾਬਰ ਆ। ਤੇ ਆਪਣਾ ਵੀਰ ਜੀ, ਜਗਰਾਜ ਵੀਰ ਜੀ, ਫਿਰ ਹਾਂ ਨਾ ਕਿੱਥੋਂ ਕੁ ਤੱਕ ਹੁੰਦੀ ਆ ਜੀ?
ਇਹਦਾ ਵੀਰ ਜੀ ਮੰਨ ਲਓ ਵੀ 1.20 ਤੱਕ ਆਪਾਂ ਦਿਆਂਗੇ ਜੀ।
1.20 ਤੱਕ।
ਹਾਂਜੀ ਹਾਂਜੀ।
ਲੈਣ ਦੇਣੀ ਹੈ ਕਿ ਉਹਦੇ 'ਚ ਕੋਈ ਛੋਟ ਛਾਪਾ ਹੋਊਗਾ ਖੁੱਲਾ ਜੀ?
ਕੋਈ ਥੋੜਾ ਬਹੁਤਾ ਮਾਨਤਾਨ ਕਰ ਦਿਆਂਗੇ ਜੀ, ਬਿਲਕੁਲ ਜਾਇਜ਼ ਹੀ ਮੁੱਲ। ਆਪਾਂ ਮੰਨ ਲਓ ਵੀ ਇਹ ਨਹੀਂ ਵੀ ਆਪਾਂ 1.5 ਲੱਖ ਮੰਗ ਲਈਏ ਤੇ ਬਾਅਦ ਚੋਂ 1.20 ਦੀ ਦਈਏ, 1.15 ਦੀ ਦਈਏ, ਉਹ ਚੀਜ਼ ਨਹੀਂ ਆਪਣੇ ਕੋਲ।
ਹੂੰ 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 ਹੂੰ
ਮੰਨ ਲਾ ਵੀ ਆਪਾਂ ਕਿਹੜੇ ਵਪਾਰੀ ਆ, ਆਪਾਂ ਤਾਂ ਘਰ ਦਾ ਆਪਦਾ ਬਰੀਡ ਤੇ ਕੰਮ ਕਰੀਦਾ। ਪਸ਼ੂ 14-15 ਹੋ ਗਏ ਆ ਤੇ ਮੇਰਾ ਬਾਹਰ ਦਾ ਫੀਲਡ ਦਾ ਕੰਮ ਹੁੰਦਾ ਆ ਤੇ ਮੰਨ ਲਓ ਹਾਂ, ਲੇਬਰ ਵਾਲਾ ਕੋਈ ਆਪਣੇ ਕੋਲ ਹੈ ਨਹੀਂ, ਆਪ ਹੀ ਕੰਮ ਕਰੀਦਾ ਤੇ ਉਹਦਾ ਕਰਕੇ ਆਪਾਂ ਸੇਲ ਕਰ ਰਹੇ ਆ।
ਬਿਲਕੁਲ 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 ਜੀ ਬਿਲਕੁਲ।
ਬਾਕੀ ਇਹ ਮੱਝ ਆਪਣੀ ਮਤਲਬ ਪੂਰਾ ਵਿਚਾਰ ਸੀ ਵੀ ਆਪਾਂ ਜਿੰਨਾ ਚਿਰ ਇਹਦੀ ਜ਼ਿੰਦਗੀ ਆਪਾਂ ਇਹਨੂੰ ਘਰੇ ਰੱਖਾਂਗੇ, ਕਿਉਂਕਿ ਇਹਨੇ ਕਰਮ ਵਾਲੀ ਨੇ ਬਰੀਡ ਤਿਆਰ ਕਰਕੇ ਦਿੱਤੀ ਆਪਾਂ ਨੂੰ।
ਸਹੀ ਆ ਜੀ।
ਹਾਂਜੀ ਹਾਂਜੀ।
ਮੈਂ ਨਾ ਵੱਡੀ ਮੈਂ ਹੈ ਵੀ ਸਾਰੇ ਮਾਲ ਚੋਂ ਇਹੋ ਹੀ ਆ ਜੀ।
ਤੇ ਹਾਂਜੀ ਹਾਂਜੀ, ਇਹ ਮੱਝ ਆਪਾਂ ਇੱਕ ਪਹਿਲੀ ਹਰਿਆਣੇ ਤੋਂ ਲਿਆਂਦੀ ਸੀ ਤੇ ਇਸ ਵਾਰ ਅਰਜਨ ਕੁੰਗੜ ਦੀ ਬੜੇ ਸ਼ੌਂਕ ਨਾਲ ਟੀਕਾ ਭਰਿਆ ਸੀ ਕੱਟੀ ਦਾ ਕਰਕੇ, ਵੇਚਣ ਨੂੰ ਵੀ ਜੀ ਨਹੀਂ ਕਰਦਾ, ਪਰ ਹੁਣ ਪਸ਼ੂ ਜ਼ਿਆਦੇ ਹੋਣ ਕਰਕੇ ਮਜਬੂਰੀ 'ਚ ਆਪਾਂ ਨੂੰ ਸੇਲ ਕਰਨੀ ਪੈ ਰਹੀ ਹੈ।
ਹਾਂ। ਹੂੰ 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 ਹੂੰ।
ਹਾਂਜੀ ਹਾਂਜੀ।
ਤੇ ਬਾਕੀ ਜਿਹੜਾ
ਬਾਕੀ ਜੇ ਵੀ ਕੋਈ ਦੂਰੋਂ ਆਊਗਾ, ਥੋੜਾ ਬਹੁਤ ਮਾਨਤਾਨ ਕਰ ਦਿਆਂਗੇ ਆਪਾਂ ਵਿੱਚੋਂ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ।
ਜ਼ਰੂਰ ਕਰਾਂਗੇ ਜੀ, ਉਹ ਕੋਈ ਗੱਲ ਨਹੀਂ ਹੈ।
ਇੱਕ ਵਾਰੀ ਦੋਸਤੋ ਇੱਥੇ ਘਰ ਪਹੁੰਚ ਕੇ ਇੱਕ ਵਾਰੀ ਚੀਜ਼ ਜ਼ਰੂਰ ਵੇਖ ਲਿਓ, ਠੀਕ ਆ। ਵੀ ਜਿੱਡਾ ਬਾਡੀ weight, ਜਿੱਡੇ ਕੱਦ ਬੁੱਤ ਦੀ ਤੁਹਾਨੂੰ ਚੀਜ਼ ਵਿਖਾਈ ਗਈ ਓਡੀ ਹੈਗੀ ਆ, ਤੇ ਜਿੱਡਾ ਲੇਵੇ ਥਣ ਦੀ ਆ ਜਾਂ ਜਿੱਡੀ ਚਵਾਈ ਦੱਸੀ ਗਈ ਓਨੀ ਹੈਗੀ ਆ, ਫਿਰ ਤੁਸੀਂ ਬੇਸ਼ੱਕ ਗਿਣ ਕੇ ਪੈਸੇ ਦੇ ਸਕਦੇ ਹੋ, ਲਾ ਸਕਦੇ ਹੋ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਝੋਟੀ ਦਿਖਾਉਣੀ ਆ, ਉਹ ਵੀ ਝੋਟੀ ਬਹੁਤ ਪਿਆਰੀ ਝੋਟੀ ਆ। ਵੀ ਪਹਿਲਾ ਸੂਆ ਦੋਸਤੋ, ਫਸਟ ਟਾਈਮਰ ਆ ਤੇ ਚੰਗੇ ਬੱਚੇ ਨੂੰ ਜਨਮ ਦਿੱਤਾ, ਫੀਮੇਲ ਕਾਫ ਆ, ਉਹ ਵੀ ਜਿਹੜੀ ਆਪਣੇ ਹੱਥੀਂ ਜਿਹੜੀ ਆ ਵੀਰ ਨੇ AI ਕੀਤੀ ਸੀਗੀ ਡਾਇਮੰਡ ਬੁੱਲ ਦੀ, ਉਹ ਗੱਲਬਾਤ ਕਰ ਲੈਂਦੇ ਆ। ਅੱਛਾ ਜਗਰਾਜ ਵੀਰ, ਇਹ ਵੀ ਝੋਟੀ ਘਰ ਦੀ ਹੈ ਜੰਮੀ ਪਲੀ ਆਪਣੇ ਕੋਲ?
ਹਾਂਜੀ ਹਾਂਜੀ, ਘਰ ਦੀ ਹੈ ਜੀ ਇਹ। ਮੰਨ ਲਓ ਇਹ ਫਿਰੋਜ਼ਪੁਰ ਵਾਲੀ ਲਾਈਨ ਸੁਣਮਾ ਵਾਲੀ ਬਸਤੀ ਹੈ ਨਾ ਜਿਹੜੀ, ਉੱਥੋਂ ਝੋਟਾ ਆਇਆ ਸੀ ਆਪਣੇ ਲਾਗੇ, ਉਸ ਝੋਟੇ ਦੀ ਹੈ ਜੀ।
ਹੂੰ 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 ਹੂੰ। ਨੀਲੀ ਦੀ ਝੋਟੀ ਆ ਗਈ ਹੈ।
ਨੀਲੀ ਦੀ, ਹਾਂਜੀ, ਬਹੁਤ ਚੰਗੀ ਮੰਨ ਲਓ ਵੀ ਲਾਈਨ ਦੀ ਆ।
ਹੂੰ।
ਤੇ
ਲਓ ਵੀ ਦੋਸਤੋ, ਪਹਿਲਾਂ ਤਾਂ ਪੂਰਾ ਤੁਸੀਂ ਨਾ ਸਟਰਕਚਰ ਵੇਖ ਲਓ, ਮੱਥਾ ਬੱਲਾ ਜੇ, ਅੱਖ ਉੱਖ ਬਿੱਲੀ ਮਣਕੀ ਅੱਖ ਆ। ਤੇ ਸੁਨਮਾ ਵਾਲੀ ਬਸਤੀ ਤੋਂ ਵੀਰਾਂ ਦਾ ਵੀ ਝੋਟਾ ਆਇਆ ਸੀ ਤੇ ਸੁਨਮਾ ਵਾਲੀ ਬਸਤੀ ਦੀ ਹੀ ਜਿਹੜੀ ਦੋਸਤੋ ਬਲੱਡ ਲਾਈਨ ਜਿਹੜੀ ਹੈਗੀ ਆ, ਨੀਲੀ ਦੀ ਪਿਓਰ ਝੋਟੀ, ਮਗਰਲੇ ਪੈਰ ਧੋਤੇ ਆ, ਠੀਕ ਆ ਜੀ। ਅਗਲੇ ਪੈਰਾਂ ਦਾ ਵੀ ਮੈਨੂੰ ਲੱਗਦਾ ਵੀ ਜਵਾਬ ਹੈਗਾ ਹਨਾ।
ਹਾਂਜੀ ਹਾਂਜੀ, ਹੈ ਜੀ, ਜਵਾਬ ਹੈ।
ਆਹ ਵੇਖੋ, ਠੀਕ ਹੈ ਜੀ, ਅਗਲੇ ਪੈਰਾਂ ਦੇ ਬਿਲਕੁਲ ਤੁਸੀਂ ਵੇਖੋਗੇ ਗਿੱਟਿਆਂ ਦੇ ਥੱਲੇ ਤੇ ਆਹ ਜਵਾਬ ਹੈਗਾ, ਵਾਈਟ ਨਿਸ਼ਾਨ, ਤੇ ਮਗਰਲੇ ਪੈਰ ਤਾਂ ਜਿਹੜੇ ਨਾਰਮਲੀ ਦੋਸਤੋ ਆ ਧੋਤੇ ਆ, ਠੀਕ ਆ।
ਪੂਰਾ ਮੰਨ ਲਓ ਵਧੀਆ ਜੀ, ਵਾਈਟਨੈਸ ਜਿੰਨੀ ਚਾਹੀਦੀ ਆ ਨਾ, ਕਈ ਵਾਰੀ ਜ਼ਿਆਦਾ ਵਾਈਟਨੈਸ ਆ ਜਾਂਦੀ, ਉਹ ਵੀ ਚੀਜ਼ ਸੋਹਣੀ ਨਹੀਂ ਲੱਗਦੀ।
ਹੂੰ
ਮੰਨ ਲਓ ਵੀ ਜਿੰਨੀ ਜਾਇਜ਼ ਜਾਇਜ਼ ਵਾਈਟਨੈਸ ਹੋਣੀ ਚਾਹੀਦੀ ਹੈ ਨੀਲੀ ਰਾਵੀ ਦੇ ਵਿੱਚ, ਪ੍ਰੋਪਰ ਮਾਰਕਿੰਗ ਆ ਸਾਰੀ ਇਹਦੀ।
ਹੂੰ। ਥੋੜਾ ਨਾਸ ਤੇ ਵੀ ਮਤਲਬ ਕਿ ਥੋੜਾ ਜਿਹਾ ਵਾਈਟ ਆ ਗਿਆ ਨਿਸ਼ਾਨ।
ਹਾਂ ਹਾਂ, ਵਾਈਟ ਥੱਲੇ ਵੀ ਆਇਆ ਨਾਸ ਤੇ।
ਆਹ ਵੇ ਨਾਸਤੇ ਤੇ ਬਾਚੀ ਦੇ ਥੱਲੇ ਵੀ ਆਇਆ ਜੀ।
ਹਾਂ ਹਾਂ, ਥੱਲੇ ਵੀ ਆਇਆ ਜੀ ਤੁਹਾਡੇ।
ਆਹ ਦੇਖੋ, ਆਹ ਵੇਖੋ, ਆਹ ਵੇਖੋ, ਠੋਡੀ ਤੇ ਵੀ ਗਿਆ ਜੀ, ਠੀਕ ਆ।
ਹਾਂਜੀ ਹਾਂਜੀ।
ਠੋਡੀ ਦੇ ਵੀ ਨਿਸ਼ਾਨ ਆ ਵੀ ਲਿਮਟਿਡ ਜੀ ਸਫੇਦੀ ਆ, ਵੀ ਲਿਮਟ ਸਫੇਦੀ ਨਹੀਂ ਕਵਾਂਗੇ, ਵੀ ਮਾਰਕਿੰਗ ਬਿਲਕੁਲ ਬੜੀ ਲਿਮਟਿਡ ਜੀ ਆ।
ਹਾਂ ਹਾਂ ਹਾਂ, ਬਿਲਕੁਲ ਪ੍ਰੋਪਰ।
ਤੇ ਜਗਰਾਜ ਭਾਈ, ਜਿਹੜੀ ਥੱਲੇ ਆ ਮਗਰ ਬੱਚਾ ਆ ਗਿਆ, ਇਹ ਕੱਟੀ?
ਹਾਂਜੀ ਹਾਂਜੀ। ਹਾਂ ਜੀ, ਇਹ ਹਰੀਕੇ ਵਾਲੇ ਡਾਇਮੰਡ ਬੁੱਲ ਦਾ ਆਪਾਂ ਸੀਮਨ ਲਾਇਆ ਸੀ, ਡਾਇਮੰਡ ਦੀ ਕੱਟੀ ਹੈ ਜੀ।
ਆਪ ਖੁਦ ਹੀ ਤੁਸੀਂ ਵਰਤਿਆ ਜੀ, ਆਪ ਹਰ ਪਸ਼ੂ ਨੂੰ ਆਪ ਹੀ ਲਾਉਂਦੇ ਜੀ?
ਹਾਂ, ਆਪ ਖੁਦ ਲਿਆ ਕੇ, ਹਾਂਜੀ, ਹਰੀਕਿਆਂ ਤੋਂ ਲਿਆ ਕੇ ਖੁਦ ਸਿੱਧਾ ਲਿਆ ਕੇ ਆਪਾਂ ਲਾਇਆ ਜੀ ਸੀਮਨ। ਹਾਂਜੀ, ਬਹੁਤ ਚੰਗੇ ਰਿਕਾਰਡ ਦੀ ਕੱਟੀ ਹੈ, ਮਗਰ ਵੀ ਡਾਇਮੰਡ ਦੀਆਂ ਝੋਟੀਆਂ ਬਹੁਤ ਚੰਗਾ ਦੁੱਧ ਕਰ ਰਹੀਆਂ ਜੀ।
ਬਿਲਕੁਲ ਬਿਲਕੁਲ।
ਹਾਂਜੀ, ਇਹੋ ਚੀਜ਼।
ਸੋ ਆਹ ਦੇਖੋ ਦੋਸਤੋ, ਗਿੱਲੇ ਨਾੜੂ ਤੇ ਆ। ਤੇ ਸੂਈ ਨੂੰ ਅੱਜ ਕਿੰਨਵਾਂ ਦਿਨ ਆ?
ਤੀਜਾ ਦਿਨ ਹੀ ਹੈ ਜੀ ਅੱਜ ਸੂਈ ਨੂੰ।
ਅੱਜ ਤੀਜਾ ਦਿਨ ਆ ਤੇ ਮਦਰ ਦੇ ਉੱਪਰ ਹੀ ਜਿਹੜੀ ਮਾਰਕਿੰਗ ਆ ਨੀਲੀ ਦੀ, ਤੁਸੀਂ ਵੇਖੋ ਨੀਲੀ ਦੀ ਪਿਓਰ ਬਿਲਕੁਲ ਕੱਟੀ ਦਿੱਤੀ ਆ। ਤੇ ਨਾਸ ਨੂੰ ਬਿਲਕੁਲ ਜਿਹੜੀ ਆ ਦੋਸਤੋ ਬੱਗੀ ਇੱਕ ਪਾਸੇ, ਠੋਡੀ ਬਿਲਕੁਲ ਸੇਮ ਟੂ ਸੇਮ ਮਦਰ ਦੇ ਉੱਪਰ, ਪੂਛ ਵੀ ਉਨੀ ਵਾਈਟ ਅਗਲੇ ਪੈਰਾਂ ਤੇ।
ਅਗਲੇ ਪੈਰਾਂ ਦਾ ਵੀ ਬਿਲਕੁਲ ਉਹ ਜਵਾਬ ਆ ਜੀ ਬਹੁਤ ਹੀ।
ਉਹ ਜਵਾਬ ਹੈ।
ਹਾਂਜੀ।
ਤੇ ਮਗਰਲੇ ਪੈਰ ਬਿਲਕੁਲ ਵੀ ਜਰਾਬਾਂ ਚੜੀਆਂ ਵੀ ਓਨੇ ਓਨੇ ਵੀ ਆਪਾਂ ਕਹਿ ਲਈਏ ਵੀ ਗਿੱਠ ਗਿੱਠ ਜਿਹੜੇ ਮਿਹਨਤੀ ਵਾਲੇ ਆ, ਠੀਕ ਆ। ਅੱਖ ਉੱਖ ਬਿੱਲੀ ਆ, ਕੱਟੀ ਚੰਗੀ ਮਗਰ ਪਾਈ ਆ। ਸੋ ਬਾਕੀ ਹੁਣ ਵੀਰ ਜੀ ਬੌਲੇ ਦੀ ਗੱਲ ਕਰੀਏ, ਕਿੰਨਾ ਕੁ ਥੱਲੇ ਹੈਗਾ?
ਹੁਣ ਇਸ ਟਾਈਮ ਬੋਲਾ ਜੀ ਜਿਹੜਾ ਆਪਾਂ ਕੱਢਿਆ 8-9 ਲੀਟਰ ਦੇ ਇਸ ਟਾਈਮ ਬੋਲੇ ਤੇ ਆ ਜੀ।
8-9 ਜੀ।
ਹਾਂਜੀ, ਬਹੁਤ ਵਧੀਆ ਬੋਲੇ ਤੇ ਚੱਲੀ ਆ। ਮੰਨ ਲਓ ਤੀਜੇ ਚੌਥੇ ਦਿਨ ਦਾ ਪਸ਼ੂ ਇੰਨਾ ਬੋਲਾ ਕਰਦਾ ਨਹੀਂਗਾ। ਮੰਨ ਲਓ ਵੀ ਅੱਗੇ ਵੀ ਆਪਾਂ ਬਰੀਡ ਤੇ ਕੰਮ ਕਰਦੇ, ਪਰ 8-9 ਲੀਟਰ ਤੇ ਚੱਲੀ ਆ, ਇਹਦੀ ਪੂਰੀ 13-14 ਲੀਟਰ ਦੀ ਉਮੀਦ ਆ ਜੀ ਆਪਾਂ ਨੂੰ, 13-14 ਲੀਟਰ ਦੁੱਧ ਕਰਨਾ ਚਾਹੀਦਾ ਝੋਟੀ ਨੂੰ।
ਜੇ ਅੱਜ 8-9 ਬੌਲਾ ਹੈਗਾ, 8 ਵੀ ਹੈਗਾ ਚਾਹੇ 9 ਹੈਗਾ, ਫਿਰ ਉਮੀਦ ਆਪਾਂ ਪੂਰੀ ਕਰ ਸਕਦੇ ਹਾਂ।
ਹਾਂ, ਬਿਲਕੁਲ ਉਮੀਦ ਆ ਜੀ, ਜਿਸ ਤਰ੍ਹਾਂ ਇਹ ਮੰਨ ਲਓ ਚੜ ਰਹੀ ਆ 13-14 ਤੇ ਜਾਊਗੀ ਜੀ।
ਬਿਲਕੁਲ। ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ ਕਰੋ ਚੈੱਕ ਵੀ ਥਣ ਭਾਂਡੇ ਤੋਂ ਜਿਹੜਾ ਦੋਸਤੋ ਪਤਾ ਲੱਗ ਜਾਂਦਾ ਪਸ਼ੂ ਦਾ, ਬਰੀਡ ਦਾ। ਬੇਨ ਬੂਨ ਦੋਵਾਂ ਪਾਸੇ ਵੇਖੋਗੇ ਤੁਸੀਂ, ਮਿਲਕ ਵੇਨ ਬਹੁਤ ਕਮਾਲ ਦੀ ਆ। ਆਰਡਰ ਜਿਹੜਾ ਫਿਕਸ ਹੈਗਾ, ਠੀਕ ਆ। ਕਸਮੇ ਟੈਟ ਲੇਵੇ ਦੀ ਆਪਾਂ ਝੋਟੀ ਕਵਾਂਗੇ ਵੀ ਜਿਹੜੀ ਪਹਿਲਾਂ ਇੱਕ ਸਿਕੰਦਰਪੁਰ ਦੀ ਝੋਟੀ ਵੇਚੀ ਸੀ ਵੀਰ ਹੁਣਾਂ, ਉਹ ਵੀ ਜਿਹੜਾ ਹਵਾਨਾ ਮੈਨੂੰ ਤਾਂ ਬਾਈ ਉਹ ਵੀ ਮੈਨੂੰ ਤਾਂ ਕਸਮੇ ਟੈਟ ਲੇਵੇ ਵਾਲੀ ਸੀ ਤੇ ਮੈਨੂੰ ਤਾਂ ਵੀ ਡੇਢ ਹਾਂ 14 ਲੀਟਰ ਤੋਂ ਵੀ ਪਲੱਸ ਦੁੱਧ ਦਿੱਤੀ ਜਾਂਦੀ ਹੋਣੀ ਹੈ।
ਕਸਮੇ, ਹਾਂਜੀ, ਟਾਇਟ ਲੇਵੇ ਦੀ ਸੀ। ਹਾਂਜੀ, 14 ਤੋਂ ਪਲੱਸ। ਇਹ ਬਾਕੀ ਲੇਵਾ ਬਹੁਤ ਵਧੀਆ ਇਹਨੇ ਬਣਾਇਆ ਸੀ। ਹੁਣ ਇਸ ਟਾਈਮ ਬੋਲੇ ਤੋਂ ਖਾਲੀ ਹੋਈ ਕਰਕੇ ਤੇ ਮੰਨ ਲਓ ਵੀ ਥੋੜਾ ਕਸਮਾ ਹੋ ਗਿਆ ਆ, ਬਾਕੀ ਅਜੇ ਆਰਡਰ ਬਣਾਊਗੀ, ਤਿਆਰ ਕਰੂਗੀ।
ਹੂੰ ਹੂੰ ਅੱਜ ਮਾਰਨਿੰਗ ਬੌਲੇ ਦੀ ਚਵਾਈ ਹੋ ਗਈ ਸੀਗੀ ਤੇ ਇੱਕ ਟਾਈਮ ਕੋਈ 4 ਕਿਲੋ 4 ਕਿਲੋ ਕੱਢ ਦਿੰਦੀ ਬੌਲਾ।
ਹਾਂਜੀ, ਹੋਈ ਹੈ ਜੀ। ਹਾਂ, 4 ਤੋਂ ਪਲੱਸ ਹੀ ਹੈ ਜੀ ਇੱਕ ਟਾਈਮ ਦਾ।
ਠੀਕ ਹੈ ਜੀ, ਠੀਕ ਆ।
ਮੰਨ ਲਓ ਕੱਟੀ ਨੂੰ ਪਿਆ ਕੇ ਆਪਾਂ ਦੇ।
ਦਿਖਾ ਦਈਏ ਵੀਰ ਜੀ ਖੋਲ ਕੇ ਨੂੰ ਵੀ।
ਹਾਂਜੀ।
ਤੇ ਬਾਕੀ ਦੋਸਤੋ ਐਨ ਤਸੱਲੀ ਦੇ ਨਾਲ ਦੇਖ ਲਓ। ਤੇ ਕੱਦ ਕਾਠੀ ਕਿਉਂਕਿ ਦੂਰੋਂ ਨੇੜਿਓਂ ਕਿਸੇ ਭੈਣ ਭਰਾ ਨੇ ਆਉਣਾ, ਕੱਦ ਕਾਠ ਇਹਦਾ ਵੀ ਚੰਗਾ ਸੋਹਣਾ, ਠੀਕ ਹੈ ਜੀ। ਉੱਚੇ ਕੱਦ ਕਾਠ ਦੇ ਵਿੱਚ ਆ ਤੇ ਸਿੰਗੀ ਸੁੰਗੀ ਸੋਹਣੀ ਆ ਜੋ ਵੀ ਆ, ਤੇ ਪ੍ਰੋਪਰ ਪਿੱਠ ਪੁੱਠਾ ਤੁਸੀਂ ਵੇਖੋਗੇ, ਪਤਲੀ ਚਮੜੀ ਆ, ਠੀਕ ਹੈ। ਆਹ ਦੇਖੋ, ਬਾਕੀ ਆਰਡਰ ਕੁਆਲਿਟੀ ਜਿਹੜੀ ਆ ਦੋਸਤੋ, ਬਹੁਤੇ ਵੀਰ ਜਿਹੜੇ ਜਾਣਕਾਰ ਨੇ ਉਹਨਾਂ ਨੂੰ ਨਾਰਮਲੀ ਪਤਾ ਲੱਗ ਜਾਣਾ ਵੀ ਸੋਹਣੀ ਆਰਡਰ ਕੁਆਲਿਟੀ ਆ, ਠੀਕ ਆ। ਤੇ ਬੌਲੇ ਤੋਂ ਵੀਰਾਂ ਦਾ ਵੀ ਆਪਾਂ ਖਾਲੀ ਕੀਤੀ ਆ। ਸੋ ਮਾਰਨਿੰਗ ਵੀ ਅੱਜ ਚਵਾਈ ਜਿਹੜੀ ਆ ਬੌਲੇ ਦੇ ਵਿੱਚ ਕੋਈ 4 ਕਿਲੋ ਦੀ ਚਵਾਈ ਹੋਈ ਆ। ਬਾਕੀ ਤੁਸੀਂ ਆਹ ਜਿਹੜੀ ਆਰਡਰ ਕੁਆਲਿਟੀ ਵੇਖ ਸਕਦੇ ਹੋ, ਠੀਕ ਆ। ਤੇ ਨਖੇੜ ਨਖੂੜ ਜਿਹੜਾ ਆਪਸੀ ਥਣਾਂ ਦਾ ਪੂਰਾ ਹੈਗਾ, ਆਹ ਦੇਖੋ।
ਲੈ ਜੀ, ਹਾਂਜੀ, ਲੈ ਆਓ, ਮੋੜ ਦਿਓ ਜੀ। ਠੀਕ ਆ ਜੀ। ਤੇ ਜਗਰਾਜ ਵੀਰੇ, ਫਿਰ ਇਹਦਾ ਲੈਣ ਦੇਣ ਮੁੱਲ ਵੀ ਇੱਕ ਡਿਮਾਂਡ ਹੁੰਦੀ ਹੈ ਵੀ ਕਿੰਨੇ ਕੁ ਤੱਕ ਬਿਲਕੁਲ ਵੇਚਣੀ ਚਾਹੁੰਦੇ ਹੋ?
ਇਹਦਾ ਵੀਰ ਜੀ ਆਪਾਂ 1.15 ਮੁੱਲ ਕਰਦੇ ਹਾਂ ਜੀ।
ਅੱਛਾ ਜੀ।
ਹਾਂਜੀ, 1,15,000।
1,15,000 ਕਰਦੇ ਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
1,15,000 ਭਰਾਵੋ ਇਹਦਾ ਮੁੱਲ ਵੀਰਾਂ ਦਾ ਵੀ ਆਪਾਂ ਕਰਦੇ ਹਾਂ, ਠੀਕ ਆ। ਤੇ ਬਾਕੀ ਤੁਹਾਨੂੰ ਜਿਹੜੀ ਵੀ ਤਸੱਲੀ ਹੋ ਸਕੀ ਆਪਾਂ ਬਿਲਕੁਲ ਐਨ ਦਿਖਾਤੀ ਆ। ਤੇ ਥਣ ਥੂਣ ਬਿਲਕੁਲ ਜਿਹੜਾ ਵਧੀਆ ਲੱਗਾ, ਇਹਨੂੰ ਮੁੱਠੀ ਦਾ ਥਣ ਆ। ਤੇ ਪਹਿਲਣ ਝੋਟੀ ਇਹ ਸੂਈ ਸੀ ਵੀਰ ਦੇ ਕੋਲ, ਠੀਕ ਆ।
ਬਾਕੀ ਘਰ ਦੀ ਝੋਟੀ ਹੈ ਜੀ ਇਹਦੇ, ਮੰਨ ਲਓ ਵੀ ਜਿਹੜੀ ਮੱਝ ਦੀ ਇਹ, ਉਸ ਮੱਝ ਦੀ ਝੋਟੀਆਂ ਨੇ ਮੰਨ ਲਓ ਵੀ 14-15 ਲੀਟਰ ਦੁੱਧ ਮੰਨ ਲਓ ਕੀਤਾ ਆਪਣੇ ਘਰੇ। ਇਹਦੀਆਂ ਭੈਣਾਂ ਨੇ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਮੰਨ ਲਓ ਵੀ ਇਹਨਾਂ 13-14 ਲੀਟਰ ਦੀ ਆਪਣੀ ਗਰੰਟੀ ਹੈ ਜੀ, ਕਰੂਗੀ ਦੁੱਧ ਇਹਨਾਂ, ਮੰਨ ਲਓ ਪੂਰੀ ਉਮੀਦ ਹੈ ਜੀ ਆਪਾਂ ਨੂੰ।
ਹੂੰ ਹੂੰ ਹੂੰ।
ਹਾਂਜੀ ਹਾਂਜੀ।
ਤੇ ਜਗਰਾਜ ਵੀਰੇ, ਨੰਬਰ ਆਪਣੇ ਜ਼ਰੂਰ ਦੱਸ ਦਈਏ ਜੀ।
ਆਪਣਾ ਨੰਬਰ ਜੀ 8427510117।
ਠੀਕ ਹੈ ਜੀ।
ਹਾਂਜੀ ਹਾਂਜੀ।
ਇਸੇ ਨੰਬਰ ਤੇ WhatsApp ਵਗੈਰਾ ਵੀ ਚੱਲਦਾ ਹੈ ਨਾ ਜੀ?
ਹਾਂ ਹਾਂ, WhatsApp ਇਸੇ ਤੇ ਚੱਲਦਾ ਜੀ।
ਠੀਕ ਆ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਜਗਰਾਜ ਸਿੰਘ, ਠੀਕ ਆ, ਵੈਟਰਨਰੀ ਡਾਕਟਰ ਵੀ ਆ ਤੇ ਚੰਗੀ ਬਰੀਡ ਦੇ ਉੱਪਰ ਕੰਮ ਵੀ ਕਰਦੇ ਆ। ਤੇ ਪਸ਼ੂ ਜਦੋਂ ਦੋਸਤੋ ਘਰੋਂ ਤਿਆਰ ਹੁੰਦਾ ਤੇ ਸੇਲ ਵੀ ਕਰਦੇ ਆ, ਕਿਉਂਕਿ ਪਸ਼ੂ ਘੱਟੋ ਘੱਟ ਵੀ 10-11 ਨਗ ਜਿਹੜੇ ਵੀਰ ਨੇ ਦੱਸੇ ਆ, ਉਹ ਘਰੇਲੂ ਨਗ ਵੀ ਵੀਰ ਉਹਨਾਂ ਦੇ ਕੋਲ ਆ। ਚੰਗੇ ਸੀਮਨ ਦੀਆਂ ਬੱਚੀਆਂ ਝੋਟੀਆਂ ਉਹ ਅਵੇਲੇਬਲ ਨੇ, ਠੀਕ ਆ। ਤੇ ਜਿਹੜਾ ਪਸ਼ੂ ਤਿਆਰ ਹੋਇਆ ਹੁੰਦਾ ਬਿਲਕੁਲ ਉਹ ਸੇਲ ਵੀ ਕਰ ਦਿੰਦੇ ਆ ਘਰੋਂ, ਠੀਕ ਆ। ਸਮੇਂ ਸਮੇਂ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ। ਕੋਈ ਝੋਟੀ ਕਿਸੇ ਵੀਰ ਨੇ ਲੈਣੀ ਆ, ਕੋਈ ਬਿਲਕੁਲ ਗੱਭਣ ਪਸ਼ੂ ਖਰੀਦਣਾ ਬਰੀਡ ਦੇ ਵਿੱਚ, ਤਾਂ ਤੁਸੀਂ ਉਹ ਸੰਪਰਕ ਕਰ ਸਕਦੇ ਹੋ। ਪਿੰਡ ਰਸੂਲਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਿਲਕੁਲ ਭੰਗਾਲਾ ਥੋੜੀ ਦੂਰੀ ਤੇ ਦੋਸਤੋ, ਠੀਕ ਆ, ਤੂਤ ਭੰਗਾਲਾ ਥੋੜੀ ਦੂਰੀ ਤੇ ਆ। ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।